ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਲਾਲੀ ਹਿੰਮਤਪੁਰੀਆ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਚੱਲੇ ਆਂ ਜੀ ਤੂੜੀ ਵਾਲੀ ਮਸ਼ੀਨ ਬਾਰੇ। ਹੁਣ ਤੁਸੀਂ ਸੋਚੋਗੇ ਵੀ ਤੂੜੀ ਵਾਲੀ ਮਸ਼ੀਨ ਬਾਰੇ ਕੀ ਜਾਣਕਾਰੀ ਦੇਣੀ ਹੈ। ਤੂੜੀ ਦੀ ਮਸ਼ੀਨ ਬਾਰੇ ਜਾਣਕਾਰੀ ਇਹ ਦੇਣੀ ਹੈ ਵੀ ਕਈ ਵੀਰਾਂ ਦੇ ਅਕਸਰ ਹੀ ਪ੍ਰੋਬਲਮ ਰਹਿੰਦੀ ਹੈ ਵੀ ਇਹਦੇ ਚੱਕਰ ਨਹੀਂ ਮਿਲਦੇ, ਚੱਕਰ ਨਹੀਂ ਮਿਲਦੇ। ਜਦੋਂ ਕਿਤੇ ਕੰਪਨੀ ਵਾਲਿਆਂ ਨੂੰ ਫੋਨ ਕਰੀਏ ਤਾਂ ਉਹ ਕਹਿ ਦਿੰਦੇ ਜੀ ਤੁਹਾਡਾ ਟਰੈਕਟਰ ਕਿਹੜਾ ਜੀ? ਕਹਿੰਦੇ ਜੀ ਪੰਜ ਸੌ ਚਾਲੀ ਚੱਕਰਾਂ ਵਾਲਾ। ਪੰਜ ਸੌ ਚਾਲੀ ਚੱਕਰਾਂ ਵਾਲੇ ਸਾਰੇ ਟਰੈਕਟਰ ਹੁੰਦੇ ਆ, ਤਾਂ ਉਹਦੇ ਵਿੱਚ ਮੇਨ ਪ੍ਰੋਬਲਮ ਕਿੱਥੇ ਆਉਂਦੀ ਹੈ ਵੀ ਜ਼ਿਮੀਂਦਾਰ ਨੂੰ, ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਆਪਣਾ ਟਰੈਕਟਰ ਪੰਜ ਸੌ ਚਾਲੀ ਚੱਕਰ ਜਿਹੜਾ ਹੈਗਾ ਵੀ ਉਹ ਪੰਜ ਸੌ ਚਾਲੀ ਚੱਕਰ ਕੱਢਦਾ ਕਿੱਥੇ ਹੈ। ਸਭ ਤੋਂ ਪਹਿਲਾਂ ਕੀ ਕਰਨਾ ਹੈ, ਜਿਹੜਾ ਵੀ ਤੁਹਾਡੇ ਕੋਲੇ ਤੂੜੀ ਰਿਪਰ ਹੈ ਕਿਸੇ ਵੀ ਕੰਪਨੀ ਦੀ, ਆਪਾਂ ਕੋਈ ਕੰਪਨੀ ਨੂੰ ਪ੍ਰਮੋਟ ਨਹੀਂ ਕਰਨ ਲੱਗੇ, ਤਾਂ ਜਿਹੜੀ ਆ ਪੀਟੀਓ ਵਾਲੀ ਸ਼ਾਫਟ ਹੁੰਦੀ ਹੈ, ਇਹਦੇ ਤੇ ਮਿੱਤਰੋ ਤੁਸੀਂ ਨਿਸ਼ਾਨ ਲਾ ਲੈਣਾ। ਜਦੋਂ ਇਹਨੂੰ ਤੁਸੀਂ ਗੇੜੋਗੇ, ਜਿੰਨੇ ਇਧਰੋਂ ਜੇ ਇੱਕ ਚੱਕਰ ਖਾਧਾ ਤਾਂ ਉਧਰਲੇ ਪਰਲੇ ਬੰਨੇ ਜਿਹੜੇ ਦੋ ਕਰਾਸ ਲੱਗੇ ਹੁੰਦੇ ਆ, ਉਧਰੋਂ ਵੀ ਇੱਕ ਬੰਦੇ ਨੂੰ ਠੱਲ ਕੇ ਤੁਸੀਂ ਨਿਸ਼ਾਨੀ ਲਾ ਲਿਓ। ਤਾਂ ਉਹਦੇ ਵਿੱਚ ਜੇ ਇੱਕ ਚੱਕਰ ਕੱਢਦੀ ਆ ਸਾਵਾਂ, ਤਾਂ ਆਪਣਾ ਸਾਵਾਂ ਗੇਅਰ ਹੈ। ਉਹਦੇ ਵਿੱਚ ਸਵਾ ਵਾਲਾ ਗੇਅਰ ਵੀ ਆਉਂਦਾ ਇੱਕ ਪੁਆਇੰਟ ਪੱਚੀ, ਤੇ ਉਹਦੇ ਵਿੱਚ ਵੀਰ ਜੀ ਆਉਂਦਾ ਹੈਗਾ ਗੇਅਰ ਦੇ ਵਿੱਚ ਇੱਕ ਪੁਆਇੰਟ ਪੰਜਾਹ ਵਾਲਾ ਤੇ ਇੱਕ ਪੁਆਇੰਟ ਪਚੱਤਰ ਵਾਲਾ ਵੀ ਆਉਂਦਾ। ਤਾਂ ਮਿੱਤਰੋ, ਕਈ ਵੱਧ ਤੋਂ ਵੱਧ ਕੰਪਨੀਆਂ ਜਿਹੜੀਆਂ, ਕਈ ਕੰਪਨੀਆਂ ਲਾਉਂਦੀਆਂ ਸਵਾ ਡੇਢ ਦਾ, ਕਈ ਕੰਪਨੀਆਂ ਬਰਾਬਰ ਦਾ ਲਾਉਂਦੀਆਂ, ਜਿਵੇਂ ਐਸ ਮਸ਼ੀਨ ਦਾ ਗੇਅਰ ਬਰਾਬਰ ਦਾ। ਤਾਂ ਆਪਾਂ ਨੂੰ ਹੁਣ ਪਤਾ ਕੀ ਲੱਗੂਗਾ ਵੀ ਸੋਨਾਲੀਕਾ ਵੀ ਪੰਜ ਸੌ ਚਾਲੀ ਹੈ, ਹੋਲੈਂਡ ਵੀ ਪੰਜ ਸੌ ਚਾਲੀ ਹੈ ਤੇ ਜੌਂਡੀਅਰ ਵੀ ਪੰਜ ਸੌ ਚਾਲੀ ਹੈ। ਤਾਂ ਮੈਂ ਜਿਵੇਂ ਤੁਹਾਨੂੰ ਦੱਸਾਂ ਵੀ ਹੋਲੈਂਡ ਜਿਹੜਾ ਟਰੈਕਟਰ ਹੈ, ਚਾਹੇ ਕੋਈ ਵੀ ਟਰੈਕਟਰ ਹੈ, ਜੇ ਉਹ ਕੰਪਨੀ ਦਾ ਉਹਦੇ ਮੀਟਰ ਲੱਗਿਆ ਤਾਂ ਤੁਸੀਂ ਕੀ ਕਰਨਾ ਹੈ, ਜਿਹੜਾ ਮੀਟਰ ਹੁੰਦਾ ਘੰਟਿਆਂ ਵਾਲੀ ਸੂਈ ਵਾਲਾ, ਉਹ ਸੂਈ ਨੂੰ ਤੁਸੀਂ ਧਿਆਨ ਨਾਲ ਜੇ ਦੇਖੋਗੇ ਤਾਂ ਉਹਦੇ ਉੱਤੇ ਇੱਕ ਪੀਲੀ ਜਿਹੀ ਗਰਾਰੀ ਦਾ ਇੱਕ ਨਿਸ਼ਾਨ ਜਾਂ ਪੀਟੀਓ ਦਾ ਕੋਈ ਨਾ ਕੋਈ ਸਾਈਨ ਬੋਰਡ ਦਾ ਨਿੱਕਾ ਜਿਹਾ ਪੁਆਇੰਟ ਲੱਗਿਆ ਹੋਊਗਾ, ਜਿੱਥੇ ਕਿ ਜਾ ਕੇ ਟਰੈਕਟਰ ਪੰਜ ਸੌ ਚਾਲੀ ਚੱਕਰ ਪੂਰੇ ਕਰਦਾ ਹੈ। ਤਾਂ ਜਿਵੇਂ ਹੋਲੈਂਡ ਜਿਹੜਾ ਛੱਤੀ ਤੀਹ ਹੈ, ਜਿਹੜੇ ਹੋਲੈਂਡ ਹੈ, ਇਹ ਉੱਨੀ ਸੌ ਤੇ ਜਾ ਕੇ ਪੰਜ ਸੌ ਚਾਲੀ ਚੱਕਰ ਪੂਰੇ ਕਰਦਾ ਆਪਦੇ। ਤਾਂ ਜਿਹੜਾ ਜੌਂਡੀਅਰ ਹੈਗਾ, ਇਹਦੇ ਵਿੱਚ ਦੋ ਸਪੀਡਾਂ ਹੁੰਦੀਆਂ। ਜਿਹੜਾ ਤੂੜੀ ਵਾਲਾ ਰਿਪਰ ਹੈ, ਜਿਹੜਾ ਸਭ ਤੋਂ ਪਹਿਲਾਂ ਨਿਸ਼ਾਨ ਆਵੇ ਉਹਦੇ ਮਾਇਨੇ ਰੱਖਦਾ। ਪੰਜ ਸੌ ਚਾਲੀ ਜੌਂਡੀਅਰ ਦੇ ਆਉਂਦਾ ਜੀ ਸੋਲਾਂ ਸੌ ਚੱਕਰਾਂ ਤੇ, ਇੱਕ ਨਿਸ਼ਾਨ ਫੇਰ ਹੋਰ ਆ ਜਾਂਦਾ ਉਹਦੇ ਇੱਕੀ ਸੌ ਚੱਕਰਾਂ ਤੇ। ਉਹਦੇ ਕੰਨੀ ਆਪਾਂ ਧਿਆਨ ਨਹੀਂ ਦੇਣਾ। ਇਹ ਮੈਂ ਪਹਿਲਾਂ ਕਹਿਤਾ ਵੀ ਮੈਂ ਕਿਹਾ ਕਈ ਵੀਰ ਕਮੈਂਟ ਕਰਨਗੇ, ਪੁੱਛਣਗੇ ਵੀ ਉਹਦੇ ਤਾਂ ਜੌਂਡੀਅਰ ਦੇ ਤਾਂ ਸਾਡੇ ਦੋ ਸੀਗੇ, ਤਾਂ ਉਸ ਤੋਂ ਪਤਾ ਲੱਗੂਗਾ। ਜਿਵੇਂ ਸੋਨਾਲੀਕਾ ਅਠਾਰਾਂ ਸੌ ਚੱਕਰਾਂ ਤੇ ਪੰਜ ਸੌ ਚਾਲੀ ਚੱਕਰ ਕੱਢਦਾ, ਤਾਂ ਮਿੱਤਰੋ, ਤੁਸੀਂ ਪਹਿਲਾਂ ਆਪਦਾ ਇਹ ਵੇਖ ਲੈਣਾ ਵੀ ਗੇਅਰ ਆਪਣਾ ਕਿੰਨੇ ਚੱਕਰ ਕੱਢਦਾ। ਉਦੋਂ ਬਾਅਦ ਮੈਂ ਸੌਖੇ ਜਿਹੇ ਤੇ ਸਰਲ ਤਰੀਕੇ ਨਾਲ ਤੁਹਾਨੂੰ ਸਮਝਾ ਦੂੰਗਾ। ਕਿਤੇ ਮਰਜ਼ੀ ਜਿਹੜੀ ਮਰਜ਼ੀ ਕੰਪਨੀ ਦੀ ਮਸ਼ੀਨ ਹੋਵੇ, ਜਿਹੜੀ ਮਰਜ਼ੀ ਕੰਪਨੀ ਦਾ ਟਰੈਕਟਰ ਹੋਵੇ, ਜਦੋਂ ਤੱਕ ਚੱਕਰ ਸੈੱਟ ਨਾ ਹੋਣਗੇ ਉਦੋਂ ਤੱਕ ਰੌਲਾ ਪੈਂਦਾ ਹੀ ਰਹਿਣਾ। ਜਦੋਂ ਚੱਕਰ ਸੈੱਟ ਹੋ ਗਏ ਉਦੋਂ ਬੈਸਟ ਤੋਂ ਵਧੀਆ ਤੁਹਾਡੀ ਮਸ਼ੀਨ ਚੱਲੂਗੀ, ਟਰੈਕਟਰ ਐਵਰੇਜ ਵੀ ਚੰਗੀ ਦਊਗਾ। ਤਾਂ ਤੁਸੀਂ ਕੀ ਕਰਨਾ ਵੀਰ ਜੀ, ਪਹਿਲਾਂ ਜਿਵੇਂ ਮੰਨ ਲਓ ਆਪਾਂ ਹੋਲੈਂਡ ਤੇ ਕਰੀਏ ਤਾਂ ਹੋਲੈਂਡ ਉੱਨੀ ਸੌ ਚੱਕਰਾਂ ਤੇ ਪੰਜ ਸੌ ਚਾਲੀ ਚੱਕਰ ਕੱਢਦਾ, ਤਾਂ ਉਹਨੂੰ ਸੌ ਤੇ ਵੰਡ ਕਰ ਲਓ ਵੀ ਸੌ ਚੱਕਰਾਂ ਮਗਰ ਪੀਟੀਓ ਦੇ ਕਿੰਨੇ ਚੱਕਰ ਆਏ ਆ। ਪੰਜ ਸੌ ਚਾਲੀ ਨੂੰ ਤੁਸੀਂ ਭਾਗ ਦੇ ਦਿਓ ਉੱਨੀ ਸੌ ਉੱਨੀ ਨਾਲ, ਤਾਂ ਉਹਦੇ ਵਿੱਚ ਜਿੰਨੇ ਵੀ ਪੁਆਇੰਟ ਤੁਹਾਡੇ ਆ ਗਏ ਵੀ ਪੱਚੀ ਚੱਕਰ ਕੱਢਦਾ, ਸਤਾਈ ਕੱਢਦਾ, ਮੈਂ ਤੁਹਾਨੂੰ ਕੱਢ ਕੇ ਵਿਖਾ ਦਿੰਦਾ। ਤਾਂ ਜੇ ਸਾਰੇ ਟਰੈਕਟਰਾਂ ਦੇ ਆਪਾਂ ਅੱਡ ਅੱਡ ਕੱਢਾਂਗੇ ਤਾਂ ਉਹਦੇ ਵਿੱਚ ਮਿੱਤਰੋ ਵੀਡੀਓ ਲੰਬੀ ਹੋ ਜਾਣੀ ਹੈ ਤੇ ਪੱਲੇ ਤੁਹਾਡੇ ਵੀ ਕੁਝ ਨਹੀਂ ਪੈਣਾ ਤੇ ਮੇਰੇ ਵੀ ਨਹੀਂ ਪੈਣਾ। ਤਾਂ ਇਹ ਆ ਗਿਆ ਜੀ ਤੁਹਾਡਾ ਪੰਜ ਸੌ ਚਾਲੀ ਨੂੰ ਜੇ ਆਪਾਂ ਤਕਸੀਮ ਕਰਾਂਗੇ ਉੱਨੀ ਨਾਲ ਤਾਂ ਅਠਾਈ ਪੁਆਇੰਟ ਕੁਝ ਚ ਆਉਂਦਾ ਹੈਗਾ। ਉਹਨੂੰ ਤੁਸੀਂ ਕੀ ਕਰਨਾ, ਜੇ ਤੁਹਾਡਾ ਸਵਾ ਵਾਲਾ ਗੇਅਰ ਹੈ ਤਾਂ ਸਵਾ ਦੇ ਹਿਸਾਬ ਨਾਲ ਕਰ ਲੈਣਾ, ਜੇ ਤੁਹਾਡਾ ਗੇਅਰ ਹੈਗਾ ਬਰਾਬਰ ਵਾਲਾ ਤਾਂ ਬਰਾਬਰ ਤੇ ਛੱਡ ਦੇਣਾ ਉਹਨੂੰ। ਹੁਣ ਤੁਸੀਂ ਵੇਖਣਾ ਵੀ ਤੁਹਾਡੀ ਪੂਲੀ ਉਧਰ ਕਿੰਨੇ ਇੰਚੀ ਪਾਈ ਆ। ਮੰਨ ਲਓ ਇਸ ਮਸ਼ੀਨ ਦੇ ਸੋਲਾਂ ਇੰਚੀ ਪੂਲੀ ਹੈ, ਤਾਂ ਇਹ ਤਾਂ ਹੈ ਨਹੀਂ ਵੀ ਤੁਸੀਂ ਉੱਨੀ ਸੌ ਦੀ ਰੇਸ ਤੇ ਟਰੈਕਟਰ ਨੂੰ ਚਲਾਓਗੇ। ਜੇ ਉੱਨੀ ਸੌ ਦੀ ਰੇਸ ਤੇ ਚਲਾਓਗੇ ਤਾਂ ਡੀਜ਼ਲ ਖਰਚਾ ਵੀ ਵਧਣਾ ਤੇ ਮਸ਼ੀਨ ਨੇ ਵਾਈਬ੍ਰੇਟ ਵੀ ਕਰਨਾ, ਟਰੈਕਟਰ ਨੇ ਵੀ ਕਰਨਾ। ਤਾਂ ਅਮੂਮਨ ਕੀ ਕਰਦੇ ਆ ਵੀ ਮੇਰੀ ਜਿਹੜੀ ਥਿਉਰੀ ਹੈ, ਮੈਂ ਜਿਹੜੀ ਚੀਜ਼ ਸਮਝਿਆ ਵੀ ਚੌਦਾਂ ਸੌ ਤੋਂ ਲੈ ਕੇ ਪੰਦਰਾਂ ਸੋਲਾਂ ਸੌ ਤੱਕ ਮਸ਼ੀਨ ਲਗਭਗ ਲੋਕ ਪੰਦਰਾਂ ਸੌ ਚੱਕਰਾਂ ਤੇ ਮਸ਼ੀਨ ਚਲਾਉਂਦੇ ਆ। ਤਾਂ ਜਿਹੜਾ ਸੌ ਦੀ ਵੰਡ ਤੇ ਹੋਲੈਂਡ ਦਾ ਤੁਸੀਂ ਕੱਢ ਰਹੇ ਹੋ, ਜਦੋਂ ਸੌ ਦੀ ਵੰਡ ਤੇ ਜਿੰਨੇ ਪੀਟੀਓ ਦੇ ਚੱਕਰ ਆ ਗਏ ਉਹਨੂੰ ਜਿੰਨੇ ਦੀ ਰੇਸ ਤੇ ਤੁਸੀਂ ਚਲਾਉਣਾ ਉਹਨੇ ਨਾਲ ਮਿੱਤਰੋ ਗੁਣਾ ਕਰ ਲਓ। ਗੁਣਾ ਕਰੇ ਤੋਂ ਬਾਅਦ ਤੁਹਾਡਾ ਜੇ ਬਰਾਬਰ ਦਾ ਗੇਅਰ ਹੈ ਤਾਂ ਇੱਕ ਨਾਲ ਗੁਣਾ ਹੋ ਗਈ, ਇੱਕ ਦਾ ਤਾਂ ਬਰਾਬਰ ਆਉਣਾ ਹੈ। ਉਦੋਂ ਬਾਅਦ ਜਿਵੇਂ ਮੰਨ ਲਓ ਸੋਲਾਂ ਦੀ ਪੂਲੀ ਪਾਈ ਹੈ ਤਾਂ ਸੋਲਾਂ ਦੀ ਪੂਲੀ ਨਾਲ ਤੁਸੀਂ ਗੁਣਾ ਕਰ ਲਿਓ ਤੇ ਜਿਹੜੀ ਛੋਟੀ ਪੂਲੀ ਆ ਗਈ, ਜਿਵੇਂ ਮੈਂ ਇੱਧਰ ਵਿਖਾਵਾਂ ਤਾਂ ਮਿੱਤਰੋ ਤੁਸੀਂ ਵਿਖਾ ਕੇ ਆਓ ਦੋਨੇ ਪੂਲੀਆਂ, ਵੱਡੀ ਪੂਲੀ ਨਾਲ ਗੁਣਾ ਕਰਕੇ ਤੇ ਜਿਹੜੀ ਛੋਟੀ ਪੂਲੀ ਹੈ ਉਹਦੇ ਨਾਲ ਤੁਸੀਂ ਤਕਸੀਮ ਕਰਨਾ ਹੈ। ਤਾਂ ਉਹਦੇ ਨਾਲ ਜਦੋਂ ਤਕਸੀਮ ਕਰੋਗੇ ਤਾਂ ਜਿਹੜਾ ਤੁਹਾਡਾ ਸਿਸਟਮ ਹੈ ਤੁਹਾਨੂੰ ਸਮਝ ਆ ਜਾਊਗਾ। ਸਭ ਤੋਂ ਮੇਨ ਥਿਉਰੀ ਇਹ ਹੈ ਵੀ ਜਿਹੜਾ ਥ੍ਰੈਸ਼ਰ ਹੈ ਤੇ ਥ੍ਰੈਸ਼ਰ ਦੇ ਵਿੱਚ ਅੱਠ ਸੌ ਚਾਲੀ ਤੋਂ ਲੈ ਕੇ ਅੱਠ ਸੌ ਪਚੱਤਰ ਚੱਕਰ ਆਉਣੇ ਚਾਹੀਦੇ ਆਪਣੇ ਇਸ ਥ੍ਰੈਸ਼ਰ ਦੇ ਇੱਧਰਲੇ ਪਾਸੇ। ਉਧਰ ਥੋੜਾ ਹਨੇਰਾ ਸੀ, ਮੈਂ ਜੇ ਇੱਧਰੋਂ ਵਿਖਾਵਾਂ, ਆਹ ਥ੍ਰੈਸ਼ਰ ਦੀ ਪੂਲੀ ਆ ਗਈ, ਮੈਨ ਪੂਲੀ ਪਰਲੇ ਪਾਸੇ ਸੀ। ਤਾਂ ਆਹ ਆਪਣਾ ਜਿਹੜਾ ਥ੍ਰੈਸ਼ਰ ਹੈ ਜਿਹਦੇ ਵਿੱਚ ਬਲੇਡ ਹੁੰਦੇ ਉਹਨੂੰ ਥ੍ਰੈਸ਼ਰ ਬੋਲਦੇ ਆ, ਇਹਦੇ ਅੱਠ ਸੌ ਚਾਲੀ ਤੋਂ ਲੈ ਕੇ ਅੱਠ ਸੌ ਪਚੱਤਰ ਚੱਕਰ ਆਉਣੇ ਚਾਹੀਦੇ ਆ।
ਤਾਂ ਕੀ ਹੁੰਦਾ ਵੀ ਜਿਵੇਂ ਹੁਣ ਮੰਨ ਲਓ ਆਪਾਂ ਕਿਸੇ ਤੋਂ ਪੁਰਾਣਾ ਰਿਪਰ ਲੈ ਲਿਆ, ਸਾਰਿਆਂ ਦੀ ਗੁੰਜਾਇਸ਼ ਨਹੀਂ ਹੁੰਦੀ ਵੀ ਨਵਾਂ ਰਿਪਰ ਲਿਆਈਏ ਆਪਾਂ, ਤਾਂ ਪੁਰਾਣਾ ਰਿਪਰ ਲੈ ਲਿਆ। ਜਿਵੇਂ ਮੰਨ ਲਓ ਅਗਲਾ ਕਹਿੰਦਾ ਜੀ ਸਾਡਾ ਜੌਂਡੀਅਰ ਤੇ ਚੱਲਦਾ ਸੀਗਾ, ਤਾਂ ਉਹ ਕਹਿੰਦੇ ਵੀ ਸਾਡਾ ਜੌਂਡੀਅਰ ਤੇ ਚੱਲਦਾ ਸੀ। ਤਾਂ ਜੌਂਡੀਅਰ ਜਿਹੜੇ ਦੋ ਹਜ਼ਾਰ ਪੰਜ ਤੋਂ ਪਹਿਲਾਂ ਜਿਹੜੇ ਮਾਡਲ ਆਏ ਸੀ ਉਹ ਲੋ ਸਪੀਡ ਸੀਗੇ, ਤਾਂ ਉਹ ਜਾ ਕੇ ਕਈ ਇੱਕੀ ਬਾਈ ਸੌ ਤੇ ਜਾ ਕੇ ਅਬਾਊਟ ਚੱਕਰ ਪੂਰੇ ਕਰਦੇ ਸੀ ਆਪਦੇ। ਤਾਂ ਉੱਥੇ ਫਿਰ ਪ੍ਰੋਬਲਮ ਇਹ ਆ ਜਾਂਦੀ ਹੈ ਵੀ ਜਿਹੜੇ ਹੁਣ ਨਵੇਂ ਮਾਡਲ ਹੈ ਇਹ ਚੱਕਰ ਪੂਰੇ ਕਰੀ ਜਾਂਦੇ ਆਪਦੇ, ਇਹ ਸੋਲਾਂ ਸੌ ਤੇ ਆ ਕੇ ਜੌਂਡੀਅਰ ਕਰੀ ਜਾਂਦਾ। ਤਾਂ ਬੋਲਣ ਨੂੰ ਹਰੇਕ ਹੀ ਕਹਿੰਦਾ ਵੀ ਸਾਡਾ ਵੀ ਪੰਜ ਸੌ ਚਾਲੀ ਹੈ, ਸਾਡਾ ਵੀ ਪੰਜ ਸੌ ਚਾਲੀ ਹੈ। ਤਾਂ ਪੰਜ ਸੌ ਚਾਲੀ ਦਾ ਮੀਨਿੰਗ ਇਹ ਹੁੰਦਾ ਹੈ, ਉਹਦੇ ਮੀਟਰ ਦੇ ਉੱਤੇ ਬਕਾਇਦਾ ਨਿਸ਼ਾਨ ਹੋਊਗਾ। ਕਈ ਲਗਭਗ ਕੰਪਨੀਆਂ ਨਿਸ਼ਾਨ ਦਿੰਦੀਆਂ, ਕਈ ਕੰਪਨੀਆਂ ਦੇ ਹੋ ਸਕਦਾ ਵੀ ਨਾ ਆਉਂਦਾ ਹੋਵੇ, ਤਾਂ ਉੱਥੇ ਆਪਾਂ ਨੂੰ ਟਾਈਕੋਮੀਟਰ ਦੀ ਵਰਤੋਂ ਨਾਲ ਜਾਂ ਕੋਈ ਕੰਪਨੀ ਦੇ ਫੋਰਮੈਨ ਨਾਲ ਜਾਂ ਕੋਈ ਸਿਆਣੇ ਮਿਸਤਰੀ ਤੋਂ ਪੁੱਛ ਸਕਦੇ ਹੋ, ਭਾਈ ਵੀ ਇਹ ਕਿੰਨੇ ਚੱਕਰਾਂ ਤੇ ਪੰਜ ਸੌ ਚਾਲੀ ਕੱਢਦਾ। ਤਾਂ ਉਸ ਦੀ ਮਦਦ ਨਾਲ ਤੁਸੀਂ ਇਹ ਚੱਕਰ ਮਸ਼ੀਨ ਦੇ ਪੂਰੇ ਕਰ ਸਕਦੇ ਹੋ। ਜਦੋਂ ਤੁਹਾਡੀ ਮਸ਼ੀਨ ਦੇ ਚੱਕਰ ਪੂਰੇ ਹੋ ਗਏ, ਤੁਹਾਡਾ ਟਰੈਕਟਰ ਵੀ ਲੋਡ ਘੱਟ ਲਊਗਾ, ਤੁਹਾਡਾ ਟਰੈਕਟਰ ਡੀਜ਼ਲ ਵੀ ਘੱਟ ਖਾਊਗਾ, ਤੁਹਾਡੀ ਜਿਹੜੀ ਟਰਾਲੀ ਦੀ ਗਿਣਤੀ ਹੈ ਜਾਂ ਮਿੰਟਾਂ ਦੀ ਗਿਣਤੀ ਹੈ ਉਹਦੇ ਵਿੱਚ ਵੀ ਤੁਹਾਡੇ ਵਧੀਆ ਐਵਰੇਜ ਆਊਗੀ, ਵੀ ਟਰਾਲੀ ਛੇਤੀ ਭਰਨ ਲੱਗ ਜੂਗੀ, ਚਲਾਉਣ ਵਾਲਾ ਬੰਦਾ ਵੀ ਖੁਸ਼ ਹੋਊਗਾ ਵੀ ਚਲੋ ਸਾਡਾ ਕੰਮ ਸਹੀ ਹੋ ਰਿਹਾ। ਤਾਂ ਜਦੋਂ ਰੇਸ ਲਿਮਟ ਨਾਲ ਖਾ ਰਿਹਾ, ਚੱਕਰ ਸਹੀ ਮਿਲ ਗਏ, ਤਾਂ ਉਦੋਂ ਮਿੱਤਰੋ ਫਿਰ ਇਹ ਤਾਂ ਤੁਹਾਨੂੰ ਵੀ ਪਤਾ ਹੈ ਵੀ ਆਪਣਾ ਸਿਸਟਮ ਇਹ ਸਹੀ ਚੱਲ ਪਿਆ। ਤਾਂ ਸੱਜਣੋ, ਇਹ ਵੀਡੀਓ ਬਣਾਉਣ ਦਾ ਆਪਣਾ ਇੰਨਾ ਕੁ ਮਕਸਦ ਸੀਗਾ ਵੀ ਕਈ ਭਰਾਵਾਂ ਨੂੰ ਨਹੀਂ ਪਤਾ ਲੱਗਦਾ। ਆਪਣੀ ਵਰਕਸ਼ਾਪ ਤੇ ਅੱਜ ਜਿਵੇਂ ਇੱਕ ਮਸ਼ੀਨ ਆਈ ਸੀਗੀ, ਤਾਂ ਉਹ ਆ ਕੇ ਉਹਨਾਂ ਨੇ ਪੁੱਛਿਆ ਵੀ ਕਹਿੰਦੇ ਸਾਡੇ ਪਹਿਲਾਂ ਮਸ਼ੀਨ ਜਗਤਜੀਤ ਸੀਗੀ ਉਹਨਾਂ ਨੇ ਰੱਖੀ ਹੋਈ, ਤਾਂ ਇੰਡੋ ਫਾਰਮ ਟਰੈਕਟਰ ਸੀ ਉਹਨਾਂ ਕੋਲੇ ਪਹਿਲਾਂ। ਤਾਂ ਕਹਿੰਦੇ ਜੀ ਬਹੁਤ ਵਧੀਆ ਐਵਰੇਜ ਦਿੰਦਾ ਸੀ ਟਰੈਕਟਰ, ਸਾਰੇ ਸੀਜ਼ਨ ਦੀ ਲਾਸਟ ਤੱਕ ਗਿੱਲੇ ਸੁੱਕੇ ਦੀ ਕਰਕੇ ਕਹਿੰਦੇ ਢਾਈ ਲੀਟਰ ਦੀ ਐਵਰੇਜ ਆਉਂਦੀ ਸੀਗੀ ਡੀਜ਼ਲ ਦੀ। ਤਾਂ ਉਹਨਾਂ ਨੇ ਹੁਣ ਪਿਛਲੇ ਸਾਲ ਜੋ ਉਹਨਾਂ ਨੇ ਲਿਆਂਦਾ ਜਦੋਂ ਟਰੈਕਟਰ ਉਹ ਇੰਡੋ ਫਾਰਮ ਨਵਾਂ ਹੁਣ ਦੁਬਾਰੇ ਲਿਆਂਦਾ, ਤਾਂ ਉਹਦਾ ਮਿੱਤਰੋ ਐਵਰੇਜ ਨਹੀਂ ਆ ਰਹੀ। ਮੇਰੇ ਨਾਲ ਜਦੋਂ ਗੱਲ ਹੋਈ ਤਾਂ ਉਹਦਾ ਵੇਖਿਆ ਤਾਂ ਉਹ ਬਾਈ ਸੌ ਚੱਕਰਾਂ ਤੇ ਜਾ ਕੇ ਪੰਜ ਸੌ ਚਾਲੀ ਕੱਢਦਾ। ਤਾਂ ਉਹਨਾਂ ਨੇ ਉਹਦੇ ਪੂਲੀ ਚੌਦਾਂ ਤੇ ਦਸ ਦੀ ਪਾ ਰੱਖੀ ਸੀ, ਹਾਲਾਂਕਿ ਉਹਦੇ ਉਹਦੇ ਸਿਸਟਮ ਨਾਲ ਪੂਲੀ ਹੋਰ ਬਣਦੀ ਹੈ। ਤਾਂ ਮੈਂ ਸੋਚਿਆ ਵੀ ਕਿਉਂ ਨਾ ਆਪਾਂ ਨੂੰ ਜਾਣਕਾਰੀ ਹੈ, ਜੇ ਮਾੜਾ ਮੋਟਾ ਗਿਆਨ ਹੈ ਤਾਂ ਆਪਾਂ ਹੋਰ ਕਿਸਾਨ ਭਰਾਵਾਂ 'ਚ ਜਿਹੜੇ ਰਿਪਰ ਚਲਾਉਂਦੇ ਆ, ਹੁਣ ਮਹੀਨੇ ਡੇਢ ਮਹੀਨੇ ਬਾਅਦ ਸੀਜ਼ਨ ਆਉਣ ਵਾਲਾ ਹੈ, ਤਾਂ ਮੈਂ ਕਿਹਾ ਉਹਨਾਂ ਅੱਗੇ ਸਾਂਝਾ ਕੀਤਾ ਜਾਵੇ। ਇਹ ਕੋਈ ਮੇਰੇ ਕੋਲੇ ਕਿਤਾਬੀ ਗਿਆਨ ਨਹੀਂਗਾ ਮਿੱਤਰੋ, ਨਾ ਹੀ ਕਿਤੋਂ ਮੈਂ ਡਾਟਾ ਚੱਕਿਆ ਤੇ ਨਾ ਹੀ ਕਿਤੇ ਮੈਂ ਗੂਗਲ ਤੋਂ ਸਰਚ ਕੀਤਾ। ਮਿੱਤਰੋ, ਮੈਨੂੰ ਪੰਦਰਾਂ ਸਾਲਾਂ ਦਾ ਤਜਰਬਾ ਹੈ ਇੱਕ ਮਕੈਨਿਕੀ ਲਾਈਨ 'ਚ, ਮੈਂ ਮੇਰੇ ਤਜਰਬੇ ਤੇ ਗੱਲ ਕਰ ਰਿਹਾ। ਹੋ ਸਕਦਾ ਕਮੈਂਟਾਂ ਦੇ ਵਿੱਚ ਮੇਰੇ ਤੋਂ ਵਿਦਵਾਨ ਬੈਠੇ ਹੋਣ, ਉਹ ਕਮੈਂਟ ਪਾਉਣਗੇ ਬਾਈ ਜੀ ਤੁਸੀਂ ਐਂ ਬੋਲ ਗਏ, ਤੁਸੀਂ ਐਂ ਬੋਲ ਗਏ। ਜਿਹੜੀ ਮੇਰੀ ਥਿਉਰੀ ਹੈ, ਜਿਹੜਾ ਮੇਰਾ ਤਜਰਬਾ ਕੀਤਾ, ਮੈਂ ਚਲਾ ਕੇ ਵੇਖੀ ਹੈ, ਮੈਂ ਤਿੰਨ ਚਾਰ ਕੰਪਨੀਆਂ ਦੀਆਂ ਮਸ਼ੀਨਾਂ ਵਰਤੀਆਂ, ਤਿੰਨ ਚਾਰ ਕੰਪਨੀਆਂ ਦੇ ਮੈਂ ਟਰੈਕਟਰ ਵਰਤੇ ਵੇ ਆ, ਤਾਂ ਮੈਂ ਉਸ ਆਪਦੇ ਐਕਸਪੀਰੀਅੰਸ ਦੇ ਥਰੂ ਤੁਹਾਨੂੰ ਕਹਿਣਾ ਚਾਹੁੰਦਾ ਵੀ ਮਿੱਤਰੋ, ਜੇ ਤੁਹਾਡੀ ਮਸ਼ੀਨ ਦੇ ਚੱਕਰ ਮਿਲਾਉਣੇ ਆ ਤੁਸੀਂ, ਤਾਂ ਇੱਕ ਵਾਰੀ ਕੈਲਕੂਲੇਸ਼ਨ ਕਰਕੇ, ਇਹ ਤਾਂ ਸਿੰਪਲ ਜਿਹਾ ਤਰੀਕਾ ਹੈ ਵੀ ਇੰਨੇ ਤੇ ਸਾਡਾ ਪੰਜ ਸੌ ਚਾਲੀ, ਜਿਵੇਂ ਹੋਲੈਂਡ ਅਠਾਰਾਂ ਉੱਨੀ ਸੌ ਤੇ, ਸੌਰੀ, ਉੱਨੀ ਸੌ ਤੇ ਕਰਦਾ ਤੇ ਜੌਂਡੀਅਰ ਸੋਲਾਂ ਸੌ ਤੇ ਕਰਦਾ ਤੇ ਸੋਨਾਲੀਕਾ ਅਠਾਰਾਂ ਸੌ ਤੇ ਕਰਦਾ। ਟਰੈਕਟਰ ਤਾਂ ਕਹਿਣ ਨੂੰ ਤਿੰਨੇ ਪੰਜ ਸੌ ਚਾਲੀ ਹੈ, ਪਰ ਉਹ ਰੇਸ ਵੱਖਰੋ ਵੱਖਰੀ ਲੈਂਦੇ ਆ। ਇਹ ਤਾਂ ਨਹੀਂ ਨਾ ਵੀ ਸਲੋ ਖੜਾ ਟਰੈਕਟਰ ਹੀ ਪੰਜ ਸੌ ਚਾਲੀ ਕੱਢੀ ਜਾਂਦਾ। ਕੋਈ ਲਿਮਟ ਦੀ ਸਪੀਡ ਹੁੰਦੀ ਹੈ ਵੀ ਉਨੀ ਸਪੀਡ ਤੇ ਜਾ ਕੇ ਇੰਜਨ ਦੇ ਰਾਉਂਡ ਜਦੋਂ ਉਨੇ ਹੋਣਗੇ ਤਾਂ ਉਹਨੇ ਪੰਜ ਸੌ ਚਾਲੀ ਕੱਢਣਾ। ਤੇ ਜੇ ਮਿੱਤਰੋ ਕੋਈ ਤੁਹਾਨੂੰ ਡਾਊਟ ਹੋਵੇ ਕਿਸੇ ਗੱਲ ਦਾ, ਕਦੋਂ ਪੁੱਛਣਾ ਹੋਵੇ ਤਾਂ ਸਾਨੂੰ ਕਮੈਂਟ ਕਰ ਸਕਦੇ ਹੋ, ਤੇ ਵੀਡੀਓ 'ਚ ਜਾਣਕਾਰੀ ਤੁਹਾਨੂੰ ਕਿਹੋ ਜਿਹੀ ਲੱਗੀ ਉਹਦੇ ਵਾਸਤੇ ਵੀ ਕਮੈਂਟ ਕਰਿਓ। ਮਿੱਤਰੋ, ਤੁਹਾਨੂੰ ਜਾਣਕਾਰੀ ਦੇਣ ਵਾਸਤੇ ਹੀ ਆਪਾਂ ਇਹ ਵੀਡੀਓ ਬਣਾਈ ਸੀ। ਤੁਸੀਂ ਦੇਖ ਰਹੇ ਹੋ Kirt Kamai YouTube channel, ਜੇ YouTube ਤੇ ਵੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਉਹ ਘੰਟੀ ਜੀ ਵਾਲਾ ਬਟਨ ਆਲ ਤੇ ਕਰ ਲਿਓ। ਤੇ ਜੇ ਤੁਸੀਂ Facebook page ਦੇਖ ਰਹੇ ਹੋ ਤਾਂ ਆਪਣੇ ਪੇਜ ਨੂੰ ਵੀ ਫਾਲੋ ਕਰਿਓ। ਆਪਾਂ ਇਹ ਪੇਜ ਹੁਣ ਨਵਾਂ ਬਣਾਇਆ YouTube ਤੇ, ਆਪਣਾ ਥੋੜ੍ਹੇ ਸਮਾਂ ਪਹਿਲਾਂ ਤੋਂ ਚੱਲ ਰਿਹਾ ਸੀਗਾ, ਤਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਨਵੀਂ ਤੋਂ ਨਵੀਂ ਜਾਣਕਾਰੀ ਮਿਲ ਸਕੇ। ਤਾਂ ਆਪਣੀ ਵਰਕਸ਼ਾਪ ਤੇ ਮਿੱਤਰੋ ਹਰੇਕ ਤਰ੍ਹਾਂ ਦੇ ਖੇਤੀਬਾੜੀ ਦੇ ਕਿੰਨੇ ਵੀ ਮਾਡਰਨ ਸੰਦ ਹੋਣ, ਜਿਹੜਾ ਮਰਜ਼ੀ ਸੰਦ ਤੁਸੀਂ ਚੰਗੇ ਤੋਂ ਚੰਗਾ ਨਵੀਂ ਤਕਨੀਕ ਦਾ ਬਣਵਾ ਸਕਦੇ ਹੋ। ਤਾਂ ਇੱਕ ਵਾਰੀ ਵੀਰ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਤੇ ਤੂੜੀ ਵਾਲੀਆਂ ਮਸ਼ੀਨਾਂ ਦੀ ਵੀ ਆਪਾਂ ਰਿਪੇਅਰ ਕਰਦੇ ਆਂ। ਕਿਸੇ ਦੇ ਕੋਈ ਵੀਰਿਆ ਕੰਮ ਹੁੰਦਾ, ਆਪਾਂ ਕਹਿੰਦੇ ਆ ਵੀ ਨਾ ਕਿਸੇ ਦੇ ਉਲਝਣ ਪਵੇ, ਤਾਂ ਵੀਰਿਆ ਕੰਮ ਹੁੰਦਾ, ਕੁਦਰਤੀ ਸੀਜ਼ਨ 'ਚ ਜੇ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਡਾ ਵੀਰ ਤੁਹਾਡੇ ਵਾਸਤੇ ਹਾਜ਼ਰ ਹੈ। ਜਦੋਂ ਮਰਜ਼ੀ ਮੈਨੂੰ ਫੋਨ ਕਰਕੇ, ਰਾਤ ਬਰਾਤੇ ਤਾਂ ਡਿਸਟਰਬ ਨਾ ਕਰਿਓ, ਜਿਵੇਂ ਸਮਾਂ ਹੁੰਦਾ ਤਾਂ ਮੈਨੂੰ ਫੋਨ ਕਰਕੇ ਤੁਸੀਂ ਜੋ ਵੀ ਪੁੱਛਣਾ ਹੋਵੇ ਪੁੱਛ ਸਕਦੇ ਹੋ ਮਿੱਤਰੋ। ਤੇ ਥੋੜ੍ਹੀ ਬਹੁਤ ਨੌਲੇਜ ਰੱਖਿਆ ਕਰੋ ਵੀਡੀਓ ਨੂੰ, ਜੇ ਨਾ ਤੁਹਾਡੇ ਸਮਝ ਲੱਗੇ ਤਾਂ ਬੈਕ ਕਰਕੇ, ਰੋਕ ਕੇ, ਸਮਾਰ ਕੇ ਕਾਪੀ ਸਿੱਕਾ ਲੈ ਲਿਓ, ਤਾਂ ਤੁਹਾਨੂੰ ਪੂਰੀ ਸਮਝ ਆ ਜਾਊਗੀ। ਤਾਂ ਵੀਡੀਓ ਦੇਖਣ ਵਾਸਤੇ ਤੁਹਾਡੇ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ, ਤਹਿ ਦਿਲੋਂ ਸ਼ੁਕਰੀਆ। ਤੇ ਵਾਰੀ-ਵਾਰੀ ਤੁਹਾਨੂੰ ਕਹਿ ਰਿਹਾ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਵੀਰ ਜੀ, ਤੇ ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਸ਼ੇਅਰ ਕਰਿਓ। ਮਿਲਦੇ ਆਂ ਕਿਸੇ ਜਲਦੀ ਹੋਰ ਇੱਕ ਨਵੀਂ ਵੀਡੀਓ 'ਚ ਕੋਈ ਨਵੀਂ ਜਾਣਕਾਰੀ ਲੈ ਕੇ। ਉਦੋਂ ਤੱਕ ਸਾਰਿਆਂ ਦਾ ਧੰਨਵਾਦ ਵੀਡੀਓ ਵੇਖਣ ਵਾਸਤੇ।